Ludhiana ਵਿੱਚ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਵੱਲੋਂ ਹੰਗਾਮੀ ਬੈਠਕ ਕੀਤੀ ਗਈ, ਜਿਸ ਵਿੱਚ ਸੋਲਾਂ ਤਾਰੀਖ ਨੂੰ ਭਾਰਤ ਬੰਦ ਦੇ ਸੱਦੇ ਨੂੰ ਲੈ ਕੇ ਵਿਚਾਰ ਕੀਤੀ ਗਈ। ਇਸ ਮੌਕੇ ਜ਼ਿਕਰ ਕੀਤਾ ਗਿਆ ਕਿ ਸੂਬੇ ਭਰ ਦੇ ਬਾਜ਼ਾਰ ਤੇ ਸੜਕੀ ਆਵਾਜਾਈ ਤੋਂ ਇਲਾਵਾ ਰੇਲਵੇ ਲਾਈਨਾਂ ਵੀ ਕਿਸਾਨਾਂ ਵੱਲੋਂ ਘੇਰੀਆਂ ਜਾਣਗੀਆਂ, ਜਿਸ ਵਿੱਚ ਉਹਨਾਂ ਨੇ ਕੇਂਦਰ ਦੀ ਭਾਜਪਾ ਸਰਕਾਰ ਅੱਗੇ ਰੱਖੀਆਂ ਮੰਗਾਂ ਨੂੰ ਲਾਗੂ ਕਰਨ ਦੀ ਮੰਗ ਕੀਤੀ ਹੈ। ਇਸ ਮੌਕੇ ਕਿਸਾਨ ਆਗੂਆਂ ਦਾ ਕਹਿਣਾ ਸੀ ਕਿ ਉਹਨਾਂ ਦੀਆਂ ਕਈ ਮੰਗਾਂ ਨੇ ਜੋ ਕੇਂਦਰ ਸਰਕਾਰ ਨੇ ਪੂਰੀਆਂ ਨਹੀਂ ਕੀਤੀਆਂ ਤੇ ਇਸੇ ਲੜਾਈ ਲਈ ਉਹ ਦੁਬਾਰਾ ਤੋਂ ਸੰਘਰਸ਼ ਸ਼ੁਰੂ ਕਰਨਗੇ।
ਜੀ ਆਹ ਲੱਖੋਵਾਲ ਦੀ ਮੀਟਿੰਗ ਹੋਈ ਆ ਮਹੀਨਾ ਬਾਅਦ, ਕੀ ਕਹਿਣਾ ਚਾਹੋਗੇ? ਅੱਜ ਦੇ ਕੀ ਮੁੱਦੇ ਚਰਚਾ ਕੀਤੀ ਗਈ ਹੈ, ਕੀ ਫੈਸਲਾ ਹੋਇਆ?
ਜਿਹੜਾ ਸਾਡਾ ਐਸਕੇਐਮ ਵੱਲੋਂ ਫੈਸਲਾ ਆਇਆ ਵੀ ਸੋਲਾਂ ਤਰੀਕ ਨੂੰ, ਸੋਲਾਂ ਫਰਵਰੀ ਨੂੰ ਪੂਰਨ ਤੌਰ ਤੇ ਅਸੀਂ ਭਾਰਤ ਬੰਦ ਦਾ ਸੱਦਾ ਦਿੱਤਾ ਹੋਇਆ। ਸਾਡੀਆਂ ਤਿਆਰੀਆਂ ਮੁਕੰਮਲ ਹੋ ਗਈਆਂ ਨੇ। ਸਾਡੀਆਂ ਮੀਟਿੰਗਾਂ ਜਿਹੜੀਆਂ ਆੜ੍ਹਤੀ ਐਸੋਸੀਏਸ਼ਨ ਨਾਲ ਹੋ ਗਈਆਂ, ਟਰੇਡ ਯੂਨੀਅਨਾਂ ਨਾਲ ਹੋ ਗਈਆਂ, ਜਿਹੜੀਆਂ ਪ੍ਰਾਈਵੇਟ ਬੱਸਾਂ ਵਾਲਿਆਂ ਨਾਲ, ਪੈਪਸੂ ਰੋਡ ਟਰਾਂਸਪੋਰਟ ਨਾਲ ਹੋ ਗਈਆਂ ਨੇ, ਇਸ ਤਰ੍ਹਾਂ ਪੈਟਰੋਲ ਪੰਪਾਂ ਵਾਲਿਆਂ ਨਾਲ ਹੋ ਗਈਆਂ। ਸਾਰਿਆਂ ਨੇ ਸਾਨੂੰ ਪੂਰਨ ਤੌਰ ਤੇ, ਕਿਸਾਨਾਂ ਨੇ, ਮਜ਼ਦੂਰਾਂ ਨੇ ਪੂਰਨ ਸਹਿਯੋਗ ਦਿੱਤਾ। ਪੂਰਨ ਤੌਰ ਤੇ ਅਸੀਂ ਸਵੇਰ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਸਾਰਾ ਭਾਰਤ ਜਿਹੜਾ ਬੰਦ ਕਰਾਂਗੇ। ਕਿਉਂ ਬੰਦ ਕਰਾਂਗੇ? ਕਿਉਂਕਿ ਕਾਰਪੋਰੇਟ ਘਰਾਣਿਆਂ ਨੇ ਜਿਹੜੀ ਇਹ ਸਰਕਾਰ ਆ ਉਹਦੇ ਹਵਾਲੇ ਸਾਨੂੰ ਕਰਨ ਜਾ ਰਹੀ ਆ। ਹਰ ਚੀਜ਼ ਜਿਹੜੀ ਆ ਉਹ ਕਾਰਪੋਰੇਟ ਨੂੰ ਦੇਣ ਜਾ ਰਹੀ ਆ। ਕਾਰਪੋਰੇਟਾਂ ਦਾ ਹੀ ਕਰਜ਼ਾ ਮਾਫ ਕਰਨਾ ਜਾ ਜਾ ਰਹੀ ਆ, ਕਿਸਾਨਾਂ ਦਾ ਕਰਜ਼ਾ ਵੀ ਮਾਫ ਨਹੀਂ ਕਰ ਰਹੀ। ਸਾਨੂੰ ਐਮ ਐਸ ਪੀ ਦਾ ਜਿਹੜਾ ਲਾਰਾ ਲਾਇਆ ਸੀ ਵੀ ਤੁਹਾਡੀ ਆਮਦਨ ਦੁੱਗਣੀ ਕਰ ਦਾਂਗੇ ਸਰਕਾਰ ਨੇ, ਸਰਕਾਰ ਦਾ ਸਮਾਂ ਪੂਰਾ ਹੋ ਗਿਆ। ਦੋ ਹਜ਼ਾਰ ਚੌਵੀ 'ਚ ਇਹਨਾਂ ਨੇ ਕਿਹਾ ਸੀ, ਉਹ ਸਾਡੀ ਆਮਦਨ ਦੁੱਗਣੀ ਨਹੀਂ ਹੋਈ, ਸਾਡੇ ਕਰਜ਼ੇ ਜਿਹੜੇ ਆ ਮਾਫ ਨਹੀਂ ਹੋਏ, ਸਾਡੀ ਫਸਲ ਬੀਮਾ ਯੋਜਨਾ ਜਿਹੜੀ ਉਹ ਨਹੀਂ ਪੂਰੀ ਹੋਈ, ਸਾਨੂੰ ਬੁਢਾਪਾ ਪੈਨਸ਼ਨ ਨਹੀਂ ਮਿਲੀ। ਇਸ ਲਈ ਸਰਕਾਰ ਨੂੰ ਜਗਾਉਣ ਲਈ ਅਸੀਂ ਇਹ ਜਿਹੜਾ ਸੋਲਾਂ ਤਰੀਕ ਦਾ, ਸੋਲਾਂ ਫਰਵਰੀ ਦਾ ਪੂਰਨ ਤੌਰ ਤੇ ਜਿਹੜਾ ਭਾਰਤ ਬੰਦ ਕਰਨ ਜਾ ਰਹੇ ਹਾਂ। ਉਹਦੇ 'ਚ ਅਸੀਂ ਕੋਈ ਜਿਹੜੀ ਆ ਗੱਡੀ ਉਹ ਚੱਲਣ ਨਹੀਂ ਦੇਵਾਂਗੇ, ਪਰ ਜਿਹੜੀਆਂ ਵਿਸ਼ੇਸ਼ ਛੂਟ ਜਿਹੜੇ ਸਕੂਲਾਂ ਦੇ ਵਿਦਿਆਰਥੀ ਆ ਜਾਂ ਜਿਨ੍ਹਾਂ ਦੇ ਪੇਪਰ ਆ ਜਾਂ ਕੋਈ ਬਰਾਤਾਂ ਨੇ ਜਾਂ ਵਿਆਹ ਨੇ, ਜਿਨ੍ਹਾਂ ਨੂੰ ਵੀ ਜ਼ਰੂਰੀ ਕੰਮ ਆ, ਉਹਨਾਂ ਨੂੰ ਪੂਰਨ ਖੁੱਲ੍ਹ ਹੋਊਗੀ। ਅਸੀਂ ਆਪਦੇ ਵਰਕਰਾਂ ਨੂੰ ਵੀ ਬੇਨਤੀ ਕਰਤੀ ਆ ਵੀ ਜਿਹੜਾ ਵੀ ਕਹਿੰਦਾ ਮੈਨੂੰ ਜ਼ਰੂਰੀ ਕੰਮ ਆ ਤਾਂ ਉਹਨਾਂ ਨੂੰ ਜ਼ਰੂਰੀ ਲੰਘਾਇਆ ਜਾਊ। ਜਿਹੜੀ ਮੇਨ ਟ੍ਰੈਫਿਕ ਆ ਉਹ ਅਸੀਂ ਬਾਰਾਂ ਤੋਂ ਚਾਰ ਵਜੇ ਤੱਕ ਬੰਦ ਕਰਾਂਗੇ।
ਰੇਲ ਗੱਡੀਆਂ, ਬੱਸਾਂ,
ਬੱਸਾਂ, ਰੇਲ ਗੱਡੀਆਂ ਸਾਰਾ ਕੁਝ ਬੰਦ ਕਰਾਂਗੇ। ਜਿਹੜੀ ਸੜਕੀ ਆਵਾਜਾਈ ਆ ਉਹ ਅਸੀਂ ਬਾਰਾਂ ਤੋਂ ਚਾਰ ਮੇਨ ਬੰਦ ਕਰਾਂਗੇ। ਦੁਕਾਨਾਂ ਜਿਹੜੀਆਂ ਨੇ ਸਵੇਰ ਤੋਂ ਲੈ ਕੇ ਚਾਰ ਵਜੇ ਤੱਕ ਬੰਦ ਕਰਾਂਗੇ।
ਟੋਲ ਪਲਾਜ਼ੇ।
ਟੋਲ ਪਲਾਜ਼ੇ ਸਾਰੇ ਫ੍ਰੀ ਕਰਾਂਗੇ।
ਅੱਛਾ, ਤੇ ਜਿਹੜੀ ਉਦੋਂ ਟ੍ਰੇਨ।
ਇਹ ਜਿਹੜਾ ਤੇਰਾਂ, ਇਹ ਤਾਂ ਹੋ ਗਿਆ ਸੋਲਾਂ ਦਾ, ਤੇਰਾਂ ਨੂੰ ਵੀ ਤੁਸੀਂ ਦਿੱਲੀ ਕੂਚ ਕਰ ਰਹੇ ਹੋ ਤੁਹਾਡੀ ਜਥੇਬੰਦੀ, ਕਿ ਉਹ ਅਲੱਗ-ਅਲੱਗ ਉਹਨਾਂ ਦਾ ਅਲੱਗ ਸੱਦਾ ਤੁਹਾਡਾ?
ਨਹੀਂ, ਜਿਹੜੀ ਸਾਡੀ ਐਸਕੇਐਮ ਦੀਆਂ ਜਿਨ੍ਹਾਂ ਨੇ ਅਸੀਂ ਲੜਾਈ ਲੜੀ ਆ ਪਿਛਲੀ ਦੇਸ਼ 'ਚ, ਪੰਜਾਬ 'ਚੋਂ ਬੱਤੀ ਜਥੇਬੰਦੀਆਂ ਸੀ, ਉਹਦੇ 'ਚੋਂ ਸਤਾਈ ਜਥੇਬੰਦੀਆਂ ਅਸੀਂ ਸੋਲਾਂ ਤਰੀਕ ਨੂੰ ਜਿਹੜਾ ਦੇਸ਼ ਬੰਦ ਕਰ ਰਹੀਆਂ। ਉਹ ਪੰਜ ਜਥੇਬੰਦੀਆਂ ਜਿਹੜੀਆਂ ਡੱਲੇਵਾਲ ਸਾਹਿਬ ਨੇ, ਉਹਨਾਂ ਨੇ ਤੇਰਾਂ ਨੂੰ ਦਿੱਲੀ ਕੂਚ ਕਰਨ ਦਾ ਐਲਾਨ ਕੀਤਾ। ਉਹਦੇ 'ਚ ਕੁਛ ਉਹਨਾਂ ਤੋਂ ਚੂਕ ਰਹਿ ਗਈ। ਅਸੀਂ ਬੜੀ ਕੋਸ਼ਿਸ਼ ਕੀਤੀ ਵੀ ਇਹ ਸਾਂਝੇ ਤੌਰ 'ਤੇ ਜਿਹੜਾ ਦਿੱਲੀ ਨੂੰ ਕੂਚ ਦਾ ਪ੍ਰੋਗਰਾਮ ਬਣਾਇਆ ਜਾਵੇ, ਪਰ ਉਹ ਸਾਡੇ 'ਚ ਆਪਸੀ ਤਾਲਮੇਲ ਦੀ ਕਮੀ ਰਹਿਣ ਕਰਕੇ ਉਹਨਾਂ ਨੇ ਇਕੱਲਿਆਂ ਨੇ ਕੂਚ ਕਰਨ ਦਾ ਪ੍ਰੋਗਰਾਮ ਬਣਾ ਲਿਆ। ਸਰਕਾਰ ਨਾਲ ਚਲੋ ਉਹਨਾਂ ਦੀਆਂ ਗੱਲਾਂ ਚੱਲਦੀਆਂ ਨੇ। ਸਾਡੀਆਂ ਮੰਗਾਂ ਇੱਕੋ ਹੀ ਨੇ, ਜਿਹੜੀਆਂ ਸਾਡੀਆਂ ਮੰਗਾਂ ਨੇ ਉਹੀ ਉਹਨਾਂ ਦੀਆਂ ਮੰਗਾਂ ਨੇ।
ਅਸੀਂ ਤਾਂ ਕਹਿੰਦੇ ਹਾਂ ਵੀ ਸਰਕਾਰ ਉਹਨਾਂ ਦੇ ਪ੍ਰੈਸ਼ਰ ਥੱਲੇ ਇਹ ਮੰਗਾਂ ਸਾਨੂੰ ਵੀ ਦੇ ਦੇ ਦੇਵੇ ਤੇ ਉਹਨਾਂ ਨਾਲ ਭਾਵੇਂ ਮੀਟਿੰਗ ਬਾਰਾਂ ਤਰੀਕ ਦੀ ਵੀ ਕੁਛ ਤੈਅ ਹੋਈ ਆ, ਉਹਨਾਂ ਨੂੰ ਮੀਟਿੰਗ 'ਚ ਮੰਗਾਂ ਦੇਵੇ। ਤੇ ਜੋ ਸਾਨੂੰ ਪਤਾ ਲੱਗ ਰਿਹਾ ਵੀ ਵੱਡੇ ਵੱਡੇ ਨਾਕੇ ਲਾ ਰਹੀ ਆ ਸਰਕਾਰ, ਇਹ ਬੜੀ ਮਾੜੀ ਗੱਲ ਆ। ਪ੍ਰੋਟੈਸਟ ਕਰਨਾ ਹਰੇਕ ਦਾ ਜਮਹੂਰੀ ਜਿਹੜਾ ਹੱਕ ਆ, ਸਾਡਾ ਹੱਕ ਆ ਪ੍ਰੋਟੈਸਟ ਕਰਨ ਦਾ, ਮੰਗਣ ਦਾ। ਸਰਕਾਰ ਸਾਡੀਆਂ ਮੰਗਾਂ ਮੰਨ ਲਵੇ, ਅਸੀਂ ਪ੍ਰੋਟੈਸਟ ਕਰਨ ਦੀ ਲੋੜ ਨਹੀਂ। ਜੇ ਸਰਕਾਰ ਨੇ ਕਿਤੇ ਗਲਤੀ ਕੀਤੀ ਕੋਈ ਸਾਡੇ ਤੇ ਧੱਕਾ ਕਰਨ ਦੀ, ਭਾਵੇਂ ਤੇਰਾਂ ਤਰੀਕ ਤੇ ਸਾਡੇ ਕਿਸਾਨਾਂ ਦੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਅਸੀਂ ਸਾਰੀਆਂ ਜਥੇਬੰਦੀਆਂ ਵੀ ਉਹਨਾਂ ਦੀ ਪਿੱਠ ਤੇ ਜਾ ਕੇ ਖੜ੍ਹ ਜਾਂਗੇ।
ਐਮਐਸਪੀ ਦੇ ਕਾਨੂੰਨ ਦੀ ਮੰਗ ਕੀਤੀ ਜਾ ਰਹੀ ਹੈ। ਹੁਣ ਸੈਸ਼ਨ ਵੀ ਖਤਮ ਹੋ ਗਿਆ ਜਿਹੜਾ ਪਾਰਲੀਮੈਂਟ ਦਾ ਲਾਸਟ ਸੀਗਾ, ਮੀਟਿੰਗ ਵੀ ਹੋਈ ਚੰਡੀਗੜ੍ਹ ਤੇ ਕੋਈ ਫੈਸਲਾ ਨਹੀਂ ਹੋ ਪਾਇਆ। ਕੀ ਲੱਗਦਾ ਹੈ ਕਿ ਸਰਕਾਰ ਤੇ ਦਬਾਅ ਹੋਰ ਵੀ ਤਰੀਕੇ ਨਾਲ ਪਾਇਆ ਜਾਵੇਗਾ?
ਸਰਕਾਰ ਤੇ ਦਬਾਅ ਪਾਉਣ ਦੀ ਹੈਗੀ ਆ ਗੱਲ, ਕਿਉਂਕਿ ਸਰਕਾਰ ਦਬਾਅ ਵੀ ਮੰਨ ਰਹੀ ਆ, ਸਰਕਾਰ ਨੇ ਵੋਟਾਂ ਲੈਣੀਆਂ ਨੇ। ਅਸੀਂ ਕਹਿੰਦੇ ਹਾਂ ਵੀ ਬੜੇ ਸਾਲ ਹੋ ਗਏ, ਦਸ ਸਾਲ ਹੋ ਗਏ ਸਾਨੂੰ ਲਾਰੇ ਲਾਉਂਦਿਆਂ ਨੂੰ, ਤੁਹਾਨੂੰ ਕਮੇਟੀਆਂ ਬਣਾਉਂਦਿਆਂ ਨੂੰ ਦੋ ਤਿੰਨ ਸਾਲ ਤਾਂ ਐਮ ਐਸ ਪੀ ਦੀ ਕਮੇਟੀ ਬਣਾਈ ਨੂੰ ਹੋ ਗਈ, ਉਹਦੇ ਤੇ ਕੋਈ ਮੀਟਿੰਗ ਹੀ ਨਹੀਂ ਕੀਤੀ। ਹੁਣ ਤੁਸੀਂ ਜਾਂਦੇ ਵਾਰੀ ਫੈਸਲਾ ਲੈ ਲਓ ਤੇ ਸਾਨੂੰ ਇਹਦੇ ਐਮ ਐਸ ਪੀ ਦਾ ਕਾਨੂੰਨ ਬਣਾ ਦਿਓ।
ਜੀ, ਲੇਕਿਨ ਸਵਾਮੀਨਾਥਨ ਸਾਹਿਬ ਨੂੰ ਇਹਨਾਂ ਨੇ ਭਾਰਤ ਦੇ ਦੇਣ ਦੀ ਗੱਲ ਕਹੀ, ਲੇਕਿਨ ਉਹਨਾਂ ਦੀ ਰਿਪੋਰਟ ਹੈ ਜਿਹੜੀ, ਤੁਸੀਂ ਉਹ ਰਿਪੋਰਟ ਲਾਗੂ ਕਰਨ ਦੀ ਮੰਗ ਕਰ ਰਹੇ ਹੋ।
ਹਾਂ, ਉਹਦਾ ਦਿਨ ਵੀ ਮਨਾਇਆ ਇਹਨਾਂ ਨੇ, ਉਹਨਾਂ ਨੂੰ ਸ਼ਹੀਦ ਵੀ ਕਿਹਾ ਇਹਨਾਂ ਨੇ, ਉਹਨੂੰ ਭਾਰਤ ਰਤਨ ਦਾ ਅਵਾਰਡ ਵੀ ਦੇ ਰਹੇ ਆ, ਪਰ ਜਿਹੜੀ ਉਹਦੀਆਂ ਸਿਫਾਰਸ਼ਾਂ ਨੇ ਉਹਨਾਂ ਨੂੰ ਇਹ ਲਾਗੂ ਨਹੀਂ ਕਰ ਰਹੇ। ਕਿੱਡੀ ਦੁੱਖ ਦੀ ਗੱਲ ਹੈ ਇਹ।
ਜੀ ਜੀ ਤੇ ਹੁਣ ਤੁਹਾਡਾ ਕੀ ਅਗਲਾ ਰਹੇਗਾ? ਜੇ ਤੇਰਾਂ ਤਰੀਕ ਤੁਸੀਂ ਕਹਿੰਦੇ ਵੀ ਮੰਨ ਲਓ ਧੱਕ ਵਧੀਕੀ ਹੁੰਦੀ ਕਿ ਜਿਸ ਤਰੀਕੇ ਨਾਲ ਤਿਆਰੀ ਕੀਤੀ ਹੈ, ਤੇ ਤੁਸੀਂ ਮਤਲਬ ਸਾਰੀ ਜਥੇਬੰਦੀ ਫਿਰ ਤੁਸੀਂ ਉਸੇ ਰਾਹ ਤੇ ਤੁਰੋਗੇ?
ਨਹੀਂ, ਅਜੇ ਸਾਡਾ ਕੋਈ ਪ੍ਰੋਗਰਾਮ ਨਹੀਂ ਤੇਰਾਂ ਨੂੰ ਤੁਰਨ ਦਾ। ਅਸੀਂ ਤਾਂ ਕਹਿੰਦੇ ਹਾਂ ਵੀ ਸਰਕਾਰ ਮੰਗਾਂ ਹੀ ਮਨਵਾਉਣੀਆਂ ਸੀ, ਸਰਕਾਰ ਉਹਨਾਂ ਨਾਲ ਹੀ ਗੱਲ ਕਰਕੇ ਸਾਡੀਆਂ ਜਿਹੜੀਆਂ ਸਾਂਝੀਆਂ ਮੰਗਾਂ ਨੇ ਸਰਕਾਰ ਫੌਰੀ ਤੌਰ ਤੇ ਐਲਾਨ ਕਰ ਦੇਵੇ।
ਲਖਵਾਲ ਸਾਹਿਬ, ਜੇ ਮੰਨ ਬਾਰਾਂ ਨੂੰ ਜਿਹੜੀ ਮੀਟਿੰਗ ਹੁੰਦੀ ਉਹ 'ਚ ਐਲਾਨ ਹੋ ਜਾਂਦਾ ਵੀ ਇਹ ਮੰਗਾਂ ਮੰਨੀਆਂ ਗਈਆਂ ਨੇ, ਫਿਰ ਸੋਲਾਂ ਨੂੰ ਤੁਹਾਡਾ ਬ- ਜਿਹੜਾ ਬੰਦ ਦਾ ਸੱਦਾ ਇਹ ਰੱਦ ਕੀਤਾ ਜਾਊਗਾ?
ਉਹ ਅਸੀਂ ਫਿਰ ਮੀਟਿੰਗ ਕਰਾਂਗੇ, ਜੇ ਸਾਡੀਆਂ ਸਾਰੀਆਂ ਮੰਗਾਂ ਤੇ ਸਹਿਮਤੀ ਹੋ ਜਾਂਦੀ ਆ ਤਾਂ ਫਿਰ ਅਸੀਂ ਮੀਟਿੰਗ ਕਰਕੇ ਉਹਨੂੰ ਦੋ ਦਿਨ ਪਹਿਲਾਂ ਇਹਨੂੰ ਅਸੀਂ ਰੱਦ ਕਰ ਦੇਵਾਂਗੇ। ਅਸੀਂ ਤਾਂ ਮੰਗਾਂ ਹੀ ਲੈਣੀਆਂ, ਅਸੀਂ ਬੰਦ ਕਰਵਾ ਕੇ ਲੋਕਾਂ ਨੂੰ ਤੰਗ ਕਰਕੇ ਕੀ ਲੈਣਾ। ਤੇ ਦੂਸਰਾ ਪੰਜਾਬ ਸਰਕਾਰ ਨੂੰ ਵੀ ਉਹ ਵੀ ਗੱਲ ਕਰ ਲਈਏ ਥੋੜ੍ਹੀ ਜਿਹੀ, ਸੈਂਟਰ ਨਾਲ ਹੋ ਗਈ ਆ।
ਹਾਂਜੀ,
ਤੇ ਇੱਕ ਤਾਂ ਸਾਡਾ ਜਿਹੜਾ ਆਰ ਡੀ ਐਫ ਬੰਦ ਪਿਆ ਕੇਂਦਰ ਸਰਕਾਰ ਤੋਂ, ਅਸੀਂ ਉਹ ਵੀ ਮੰਗ ਕਰਦੇ ਹਾਂ ਵੀ ਪੰਜਾਬ ਦੀ ਡਿਵੈਲਪਮੈਂਟ ਰੁਕੀ ਪਈ ਆ। R D F rural development fund ਹੁੰਦਾ, ਸਾਡੀਆਂ ਮੰਡੀਆਂ ਨੂੰ ਸੜਕਾਂ ਬਣਨੀਆਂ ਹੁੰਦੀਆਂ, ਸਾਡੀਆਂ ਮੰਡੀਆਂ ਬਣਨੀਆਂ ਹੁੰਦੀਆਂ, ਉਹ ਦੋ ਸਾਲਾਂ ਤੋਂ ਬੰਦ ਪਿਆ, ਫੌਰੀ ਤੌਰ ਤੇ ਕੇਂਦਰ ਸਰਕਾਰ ਜਾਰੀ ਕਰੇ। ਦੂਸਰਾ ਪੰਜਾਬ ਸਰਕਾਰ ਨਾਲ ਵੀ ਸਾਡੀ ਪਿੱਛੇ ਮੀਟਿੰਗ ਹੋਈ ਸੀ ਉੱਨੀ ਤਰੀਕ ਨੂੰ, ਜਿਹਨੂੰ ਵੀ ਅੱਜ ਦੋ ਮਹੀਨੇ ਹੋ ਚੱਲੇ ਆ, ਸਾਡੇ ਨਾਲ ਬਾਰਾਂ ਮੰਗਾਂ ਤੇ ਸਹਿਮਤੀ ਬਣੀ ਸੀ। ਸਾਡੇ ਜਿੰਨੇ ਕਿਸਾਨ ਸ਼ਹੀਦ ਹੋਏ ਸੀ ਸੱਤ ਸਾਢੇ ਸੱਤ ਸੌ, ਭਾਵੇਂ ਅੱਜ ਭਗਵੰਤ ਮਾਨ ਮੀਟਿੰਗਾਂ ਕਰਵਾਉਂਦਾ ਵੀ ਇਹਨਾਂ ਦੀ ਗੱਲ ਸੁਣੋ, ਪਰ ਉਹ ਸਾਡੀ ਗੱਲ ਕਿਉਂ ਨਹੀਂ ਸੁਣਦਾ? ਅੱਜ ਜਿਹੜਾ ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋਇਆ ਸੀ, ਸਾਢੇ ਤਿੰਨ ਸੌ ਕਿਸਾਨ ਉਹਦੇ ਖੇਤੀਬਾੜੀ ਮੰਤਰੀ ਦੇ ਦਰਾਂ ਦੇ ਮੂਹਰੇ ਬੈਠੇ ਨੇ ਉਹ ਪਰਿਵਾਰ, ਉਹਨਾਂ ਨੂੰ ਨੌਕਰੀਆਂ ਦੀ ਮੰਗ ਕਰ ਰਹੇ ਹਾਂ। ਇਸ ਤਰ੍ਹਾਂ ਦਸ ਬਾਰਾਂ ਮੰਗਾਂ ਤੇ ਸਾਡੀ ਸਹਿਮਤੀ ਹੋਈ ਸੀ, ਬਿਜਲੀ ਦੇ ਜਿਹੜੇ ਬਿੱਲ ਮਾਫ ਦੀ ਸਹਿਮਤੀ ਹੋਈ ਸੀ, ਜਿਹੜੀ ਸਾਡੀ ਉਜਾੜਾ ਹੋਇਆ ਉਹਦੇ ਗੜੇਮਾਰ ਹੋਈ ਉਹਦੇ ਤੇ ਸਹਿਮਤੀ ਹੋਈ ਸੀ, ਪਰ ਉਹ ਭਗਵੰਤ ਮਾਨ ਨਹੀਂ ਦੇ ਰਿਹਾ ਤੇ ਉਹ ਕੇਂਦਰ ਨੂੰ ਕਹਿ ਰਿਹਾ ਆਪ ਹੀ। ਉਹ ਉਹਨਾਂ ਨੂੰ ਕਹਿੰਦੇ ਵੀ ਫੌਰੀ ਤੌਰ ਤੇ ਉਹ ਮੰਗਾਂ ਸਾਡੀਆਂ ਭਗਵੰਤ ਮਾਨ ਵੀ ਮੰਨੇ, ਪੰਜਾਬ ਸਰਕਾਰ ਵੀ ਮੰਨੇ।
ਇਹਨਾਂ ਨੇ ਨਹੀਂ ਲੈਣਾ ਮੀਟਰ।